ਪਿੰਡ ਚੱਕ ਦੋਨਾਂ ਵਿਖੇ ਬਾਬਾ ਗੁੱਗਾ ਜਾਹਰ ਪੀਰ ਦਾ ਸਾਲਾਨਾ ਮੇਲਾ ਮਨਾਇਆ। ਜ਼ਿਲ੍ਹਾ ਕਪੂਰਥਲਾ ਦੇ ਨੇੜੇ ਪੈਂਦੇ ਪਿੰਡ ਚੱਕ ਦੋਨਾਂ ਵਿਖੇ ਦਰਬਾਰ ਦੇ ਮੁੱਖ ਸੇਵਾਦਾਰ ਮਲਕੀਤ ਸਿੰਘ ਨਾਗਰਾ ਤੇ ਹਰਬੰਸ ਸਿੰਘ ਨਾਗਰਾ ਦੀ ਅਗਵਾਈ ਹੇਠ ਬਾਬਾ ਗੁੱਗਾ ਜਾਹਰ ਪੀਰ ਜੀ ਦਾ ਸਾਲਾਨਾ ਮੇਲਾ ਪਿੰਡ ਤੇ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਬਹੁਤ ਹੀ ਸਤਿਕਾਰਯੋਗ ਤੇ ਸ਼ਾਨੋ ਸ਼ੌਕਤ ਨਾਲ ਮਨਾਇਆ ਗਿਆ। ਇਸ ਮੌਕੇ ਦਰਬਾਰ ਤੇ ਬਾਬਾ ਗੁੱਗਾ ਜਾਹਰ ਪੀਰ ਜੀ ਦੀ ਚੌਂਕੀ ਲਗਾਈ ਗਈ। ਪ੍ਰਸਿੱਧ ਕਵਾਲ ਮੰਤਰੀ ਕੋਹਾਲਾ ਤੋਂ ਇਲਾਵਾ ਅਮਨ ਅਲੀ ਨਕਾਲ ਪਾਰਟੀ ਵੱਲੋਂ ਮੇਲੇ ਵਿੱਚ ਖੂਬ ਰੰਗ ਬੰਨ੍ਹਿਆ। ਇਹ ਮੇਲਾ ਆਪਣੀਆਂ ਅਮਿੱਟ ਯਾਦਾਂ ਛੱਡਦਾ ਹੋਇਆ ਸਮਾਪਤ ਹੋਣ ਵਿੱਚ ਸਫਲ ਰਿਹਾ। ਕਾਲਾ ਸੰਘਿਆਂ ਤੋਂ ਪੱਤਰਕਾਰ ਮਨਜੀਤ ਮਾਨ ਦੀ ਵਿਸ਼ੇਸ਼ ਰਿਪੋਰਟ।
ਸੁਧ ਬੁੱਧ ਨਾ ਰਹੀ, ਦਿਲ ਹਾਰ ਗਈਆਂ। ਉਹ ਸਭ ਕੁਝ ਮੇਰੇ ਪੀਰ ਦੇ ਨਾਮ ਕੀਤਾ, ਕਰ ਕਰ ਸਿਫਤਾਂ।
ਦੀਆਂ ਚੰਦਰੇ ਸੂਟੇ ਨੇ। ਸਿਫਤ ਸੱਜਣ ਦੀ ਕਰਨ ਲੱਗੇ ਅਲਫਾਜ਼ਾਂ ਨੂੰ ਸਾਹ ਚੜ੍ਹਦਾ। ਗੱਲ ਸੁਣ ਸਰਤਾਜ ਸਤਿੰਦਰਾ ਵੇ, ਬੇਕਾਰ ਕੋਸ਼ਿਸ਼ਾਂ ਕਰਦਾ, ਕਿਉਂ ਬੇਕਾਰ ਕੋਸ਼ਿਸ਼ਾਂ ਕਰਦਾ। ਉਹਦੀ ਸਿਫਤ ਬਿਆਨੋਂ, ਓਏ ਉਹਦੀ ਸਿਫਤ ਬਿਆਨੋਂ, ਓਏ ਉਹਦੀ ਸਿਫਤ ਬਿਆਨੋਂ ਬਾਹਰ ਓਏ, ਕਿਉਂ ਗਾਣੇ ਕਰਦਾ ਸਫੇ। ਚੰਦਰੇ ਸੁਟਾਰ ਨਿਆਮਤ ਦਾ ਜੋ ਦਿਲੋਂ ਅਸਲ ਵਿੱਚ ਚੁੱਕਿਆ। ਇਸ ਗੱਫੇ ਸ਼ਬਦ ਦੇ ਅੰਦਰ ਵੀ ਇੱਕ ਗੁੱਝਾ ਭੇਦ ਹੈ ਲੁਕਿਆ। ਬਿੱਲੇ ਭਗਤ ਸਾਈਆਂ ਕਹਿੰਦੇ ਸੂਟਾ ਪੀ ਕੇ, ਕਹਿੰਦੇ ਸੋਫਾ ਪੀ ਕੇ, ਕਹਿੰਦੇ ਸੂਟਾ ਪੀ ਕੇ ਆਉਂਦੇ ਮਸਤੀ ਦੇ ਝੂਟੇ ਨੇ, ਸਾਰੀ ਦੁਨੀਆ ਝੂਮਣ ਲਾਤੀ। ਪੀਰਾ ਨਾਨਕਾ ਵੇ, ਮੇਰੀ ਕਲਮ ਆਖੇ ਤੇਰੀ ਦਾ ਮਿਲਦੇ ਨੇ ਖੁੱਲੇ ਉਹ ਸੁਣ ਮਿੱਤਰਾ, ਪਰ ਮੁਰਸ਼ਦ ਦੇ ਪੈਰਾਂ ਨੂੰ ਪੱਟ ਕੇ ਜੱਫੇ, ਸਾਈਆਂ ਦੇ ਦਰ ਤੋਂ ਮਿਲਦੇ ਨੇ ਖੁੱਲ੍ਹਵੇਂ।
ਤੂੰ ਗੁਰੂਆਂ ਕਾ ਗੁਰੂ ਕਹਾਵੇਂ,
ਦਾ ਗੁਰੂ ਕਹਾਵੇ, ਤੂੰ ਗੁਰੂਆਂ ਦਾ ਗੁਰੂ ਕਹਾਵੇ। ਮੈਨੂੰ ਨਾ ਮਾਰੀ ਤੁਝੇ ਕਾਦਰੀ ਲਾਵੇ।
ਅੱਜ ਪਿੰਡ ਚੱਕ ਦੋਨਾਂ ਵਿਖੇ ਬਾਬਾ ਗੁੱਗਾ ਜਾਹਰ ਪੀਰ ਦਾ ਸਾਲਾਨਾ ਮੇਲਾ ਮਨਾਇਆ ਗਿਆ, ਕੀ ਕਹਿਣਾ ਚਾਹੋਗੇ ਜੀ?
ਜੈਕਾਰਾ ਗੁੱਗਾ ਜਾਹਰ ਪੀਰ ਦਾ। ਬੋਲ ਸਾਚੇ ਦਰਬਾਰ ਕੀ ਜੈ। ਜੋ ਕਿ ਮੈਂ ਮਲਕੀਤ ਸਿੰਘ, ਪਿੰਡ ਚੱਕ ਦੋਨਾ ਦੇ ਵਿੱਚ ਅਹ, ਗੁੱਗਾ ਜਾਹਰ ਪੀਰ ਦਾ ਸਾਲਾਨਾ ਮੇਲਾ ਮਨਾਇਆ ਗਿਆ ਹੈ, ਜੋ ਕਿ ਪਿੰਡ ਦੇ ਸਹਿਯੋਗ ਦੇ ਨਾਲ ਬਹੁਤ ਹੀ ਵਧੀਆ ਕੀਤਾ ਗਿਆ। ਇਹਦੇ ਵਿੱਚ ਅਸੀਂ ਜੀ ਪਹਿਲੋਂ ਗੁੱਗੇ ਦੀ ਇਹ, ਚੌਂਕੀ ਲਗਾਈ ਗਈ ਹੈ, ਉਸ ਤੋਂ ਬਾਅਦ ਆਪਣੇ ਕਵਾਲੀਆਂ ਵਾਲੇ ਲਗਾਏ ਗਏ ਹੈ, ਉਸ ਤੋਂ ਬਾਅਦ ਆਪਣੀ ਇੱਕ ਨਕਾਲ ਪਾਰਟੀ ਕੀਤੀ ਗਈ ਹੈ ਅਤੇ ਉਹ ਬਹੁਤ ਹੀ ਅ, ਵਧੀਆ ਕਰਾਇਆ ਗਿਆ ਹੈ ਮੇਲਾ, ਜੋ ਕਿ ਸਾਰਿਆਂ ਦੇ ਸਹਿਯੋਗ ਦੇ ਨਾਲ ਹੋਇਆ ਹੈ। ਅਤੇ ਆਪਣੇ ਕਾਲਾ ਸੰਘਿਆ ਮਨਜੀਤ ਭਾਜੀ ਮਾਨ ਅਤੇ ਡਾਕਟਰ ਸਾਹਿਬ ਵੀ ਆਏ ਹਨ, ਉਹਨਾਂ ਨੇ ਵੀ ਬਹੁਤ ਹੀ ਸਹਿਯੋਗ ਦਿੱਤਾ ਹੈ। ਇਸ ਦੇ ਨਾਲ ਹੀ ਬਹੁਤ ਹੀ ਵਧੀਆ ਮਨਾਇਆ ਗਿਆ ਹੈ। ਇਹ ਸਾਲਾਨਾ ਮੇਲਾ ਹੈ ਅਤੇ ਬਹੁਤ ਹੀ ਵਧੀਆ ਮਨਾਇਆ ਜਾਂਦਾ ਹੈ, ਧੂਮ ਧਾਮ ਦੇ ਨਾਲ ਮਨਾਇਆ ਗਿਆ ਹੈ।
ਇਹ ਕਿੰਨਵਾਂ ਮੇਲਾ ਜੀ?
ਇਹ ਆਪਣਾ ਜੀ ਇਹ ਲਗਾ ਅਤੇ ਦਸਵਾਂ ਮੇਲਾ ਹੈ, ਲਗਾਤਾਰ ਚੱਲ ਰਿਹਾ ਹੈ ਸਾਲ ਦੀ ਸਾਲ।